ਜਿਹੜੀ ਤਰਾਸਦੀ Punjab 'ਚ ਆਈ ਆ, ਉਹਦਾ ਇੱਕ ਰੂਪ ਤੁਹਾਨੂੰ ਦਿਖਾਉਣ ਲੱਗੇ ਆ ਵੀ ਕਿਸ ਕਦਰ ਕਿੰਨਾ ਨੁਕਸਾਨ ਹੋਇਆ ਤੇ ਕਿੰਨਾ ਪਾਣੀ ਜਿਹੜਾ ਵਾ ਉਹ ਚੜ੍ਹ ਗਿਆ ਪੈਲੀਆਂ ਦੇ ਵਿੱਚ ਤੇ ਕਿੰਨੀ ਬਰਬਾਦੀ ਹੋਈ ਜੀ। ਆਹ ਜਿਹੜਾ ਪਾਣੀ ਵਹਿ ਰਿਹਾ ਨਾ ਜੀ, ਰੱਤਾ ਪਿੰਡ ਆ ਜੀ। ਨਹਿਰ ਦੇ ਵਿੱਚ ਜਿੰਨਾ ਪਾਣੀ ਆ ਰਿਹਾ ਨਾ, ਪਿੱਛੋਂ ਨਹਿਰਾਂ ਬੰਦ ਨੇ ਜੀ। ਇਹ ਸਾਰਾ ਪਾਣੀ ਝੋਨਿਆਂ ਦੇ ਵਿੱਚੋਂ, ਜ਼ਮੀਨਾਂ ਵਿੱਚੋਂ ਨਿਕਲ ਕੇ ਆ ਰਿਹਾ ਜੀ। ਇਹ ਸਾਰਾ ਹੜ੍ਹ ਦਾ ਪਾਣੀ ਹੈ ਜੀ ਜਿਹੜਾ ਲਹਿ ਰਿਹਾ ਵਾ। ਇਹ ਕਾਫੀ ਹੜਵੀਂ ਇੱਥੋਂ ਰਾਵੀ ਦਰਿਆ ਜੀ ਕੋਰੀਡੋਰ ਵੀ, ਤੇ ਪਰ ਇੱਥੋਂ ਤੱਕ ਜਿਹੜਾ ਨੁਕਸਾਨ ਜਿਹੜਾ ਹੋਇਆ ਜੀ। ਆਹ ਰੱਤਾ ਪਿੰਡ ਦੀ ਤਸਵੀਰ ਆ, ਵੇਖੋ ਆਹ ਸਾਰਾ ਪਾਣੀ, ਪਾਣੀ ਦਾ ਜਿਹੜਾ ਬਦਬੂ ਆ ਰਹੀ ਆ। ਤਾਂ ਹੀ ਕਹਿੰਦੇ ਨੇ ਵੀ ਇਹਦੇ ਨਾਲ ਬੜੇ ਨੁਕਸਾਨ ਜੀ। ਪਾਣੀ ਲਹਿ ਗਿਆ ਪਰ ਵੱਡੇ ਦੁੱਖ ਦੇ ਗਿਆ ਜੀ। ਤੇ ਝੋਨੇ ਤੇ ਬਿਲਕੁਲ ਬਰਬਾਦ ਹੋ ਗਏ ਜੀ। ਝੋਨਿਆਂ ਦਾ ਤਾਂ ਕੋਈ ਰਹਿ ਨਹੀਂ ਗਿਆ ਜੀ ਕੋਈ, ਇੰਨੀ ਬਰਬਾਦੀ ਹੋ ਗਈ ਜੀ। ਤੇ ਆਹ ਤੁਹਾਨੂੰ ਦਿਖਾਉਣੇ ਆ ਜਾਂਦੀ ਪਾਣੀ ਜਿਹੜਾ ਨਿਕਲ ਰਿਹਾ ਪੈਲੀਆਂ ਦੇ ਵਿੱਚੋਂ। ਇਹ ਸਾਰਾ ਪਾਣੀ ਜਿਹੜਾ ਹੜ੍ਹ ਦਾ ਜੀ, ਇਹ ਟੋਟਲ ਪਾਣੀ ਜਿਹੜਾ ਹੜ੍ਹ ਦਾ ਹੀ ਆ ਰਿਹਾ ਜੀ। ਤੇ ਪਿੱਛੋਂ ਨਹਿਰਾਂ ਬਿਲਕੁਲ ਬੰਦ ਆ ਜੀ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ, ਆਪਾਂ ਦੂਰ ਹੜਵੇਂ ਖੜੇ ਆ ਰਾਵੀ ਦਰਿਆ ਤੋਂ ਜੀ। ਇਸ ਪਾਸੇ ਰੱਤਾ ਪਿੰਡ ਆ ਜੀ। ਆਹ ਵੀ ਝੋਨੇ ਜਿਹੜੇ ਨਜ਼ਰ ਆ ਰਹੇ ਨੇ ਦੂਰ ਤੱਕ ਜੀ, ਬਰਬਾਦ ਹੋ ਗਏ ਸੰਗਤ ਜੀ, ਬਿਲਕੁਲ ਹੀ ਖਤਮ ਹੋ ਗਏ। ਤੇ ਗੁਰੂ ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ, ਤੇ ਜਿਹੜੇ ਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਜੋ ਇੰਨਾ ਵੱਡਾ ਨੁਕਸਾਨ ਜਿਹੜਾ ਹੋਇਆ ਜੀ। ਤੇ ਆਹ ਸਾਰਾ ਪਾਣੀ ਜਿੰਨਾ ਆ ਰਿਹਾ ਨਾ ਜੀ, ਇਹ ਸਾਰਾ ਹੀ ਹੜ੍ਹ ਦਾ ਪਾਣੀ ਜਿਹੜਾ ਜ਼ਮੀਨਾਂ ਦੇ ਵਿੱਚੋਂ ਜਿਹੜਾ ਉਹ ਆ ਰਿਹਾ ਜੀ। ਤੇ ਤੁਸੀਂ ਵੇਖੋ, ਆਹ ਅਗਲੇ ਪਾਸੇ ਵੀ ਆਹ ਜਿਹੜਾ ਝੋਨਾ ਪਾਰ ਆ ਨਾ ਜੀ, ਉਹ ਵੀ ਬਰਬਾਦ ਹੋ ਗਿਆ ਜੀ ਸਾਰਾ ਹੀ। ਆਹ ਕਾਲਾ ਪੈ ਗਿਆ ਸਾਰਾ, ਤੁਸੀਂ ਵੇਖ ਰਹੇ ਜੀ, ਕੋਈ ਦਾਣਾ ਨਹੀਂ ਪਿਆ ਮੁੰਜਰ ਕਿਸੇ ਨੂੰ ਜੀ। ਤੇ ਸਰਕਾਰ ਨੇ 20,000 ਰੁਪਈਆ ਪ੍ਰਤੀ ਏਕੜ ਜਿਹੜਾ ਐਲਾਨ ਕੀਤਾ ਜੀ। ਬੇਨਤੀ ਕਰਾਂਗੇ ਕਿ ਇਹਦਾ ਥੋੜ੍ਹਾ ਵਧਣਾ ਚਾਹੀਦਾ ਮੁਆਵਜ਼ਾ ਜੀ ਇਹਦਾ, ਕਿਉਂਕਿ ਜੋ ਹਾਲਾਤ ਆ ਤੁਸੀਂ ਵੇਖ ਰਹੇ ਸਾਹਮਣੇ ਜੀ। ਅਜੇ ਆਪਾਂ ਬਹੁਤ ਹੜਵਾਂ ਖੜੇ ਆ ਜੀ, ਰਾਵੀ ਬਹੁਤ ਪਿੱਛੇ ਰਹਿ ਗਿਆ ਪਰਾਂ। ਆ ਪਾਰ ਵੀ ਜਿਹੜਾ ਝੋਨਾ ਵੇਖੋ ਸੰਗਤ ਜੀ, ਉਹ ਮੱਕੀ ਖਲੋਤੀ, ਉਹ ਵੀ ਬਰਬਾਦ ਹੋ ਗਈ ਆ। ਝੋਨਾ ਸਾਰਾ ਜਿਹੜਾ ਨਾ ਇਹ ਖਤਮ ਹੋ ਗਿਆ ਜੀ। ਇਹ ਨਜ਼ਰ ਤੇ ਆ ਰਿਹਾ, ਪਰ ਨਾ ਮੁੰਜਰਾਂ 'ਚ ਦਾਣੇ ਨਹੀਂ ਜੀ, ਤੇ ਗਲ ਗਏ ਮੁੱਢ ਥੱਲਿਓਂ ਜੀ ਝੋਨੇ ਦੇ। ਇਹ ਤਰਾਸਦੀ ਬਹੁਤ ਵੱਡੀ ਪਈ ਆ ਜੀ ਸੰਗਤ ਜੀ।
ਇਹ ਬੜੀ ਦੁਖਦਾਈ ਤਸਵੀਰ ਆ ਸਾਡੇ Punjab ਦੀ ਜੀ। ਗੁਰੂ ਮਹਾਰਾਜ ਮਿਹਰ ਰੱਖੇ। ਉਹ ਦੂਰ ਤੱਕ ਤੁਸੀਂ ਇੱਥੋਂ ਸ਼ੁਰੂ ਹੁੰਦਾ ਜੀ, ਐਸ ਨੁੱਕਰ ਤੋਂ ਉਹ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਨਾ ਜੀ, ਬਹੁਤ ਭਾਰੀ ਨੁਕਸਾਨ ਜਿਹੜਾ ਕਰ ਗਿਆ ਹੜ੍ਹ ਜੀ, ਬਹੁਤ ਭਾਰੀ। ਵਾਪਸ ਆ ਰਹੇ ਸਾਂ ਉੱਥੋਂ, ਰੱਤੜ ਛੱਤੜ ਬੰਨ੍ਹ ਬਣ ਰਿਹਾ, ਉੱਥੇ ਚੱਲ ਰਹੀ ਹੈ ਸੇਵਾ ਜੀ। ਅੱਜ ਕੋਰੀਡੋਰ ਤੇ ਸ਼ੁਰੂ ਹੋਈ ਹੈ ਜੀ ਸੇਵਾ, ਤੇ ਉੱਥੇ ਹਿੱਸੇ ਪਾ ਕੇ ਆਪਾਂ ਵਾਪਸ ਜਾ ਰਹੇ ਸਾਂ ਪਿੰਡ ਨੂੰ। ਸਵੇਰੇ ਜਾਈਦਾ, ਫਿਰ ਇਸ ਵੇਲੇ ਵਾਪਸੀ ਕਰ ਰਹੇ। ਇੱਥੇ ਖਲੋਤਾ ਨਹੀਂ ਜਾਂਦਾ ਜੀ ਸੰਗਤ ਜੀ, ਇੰਨੀ ਬਦਬੂ ਆ ਰਹੀ ਆ ਕਿ ਇੱਥੇ ਤੁਸੀਂ ਖੜ ਨਹੀਂ ਸਕਦੇ ਤੁਸੀਂ। ਅਜਿਹੇ ਹਾਲਾਤ ਪੈਦਾ ਹੋ ਗਏ ਆ ਜੀ। ਪਰਾਲੀ ਗਲ ਗਈ ਆ ਜੀ, ਝੋਨਾ ਗਲ ਗਿਆ। ਆਹ ਵੇਖੋ ਕਿੱਦਾਂ ਕੀਮਤੀ ਸੋਨਾ ਬਰਬਾਦ ਹੋ ਗਿਆ ਜੀ। ਹੜ੍ਹ ਨੇ ਕੀਮਤੀ ਸੋਨਾ ਜਿਹੜਾ ਸੀ ਉਹਨੂੰ ਮਿੱਟੀ ਕਰ ਘੱਤਿਆ ਜੀ। ਇਹ ਕੁਦਰਤ ਦੀ ਮਾਰ ਐਸੀ ਪਈ ਆ ਜੀ ਕਿ ਦੱਸਿਆ ਨਹੀਂ ਜਾ ਸਕਦਾ। ਐਡਾ ਮਾੜਾ ਸਮਾਂ, ਐਡਾ ਦੁੱਖ ਦਾ ਸਮਾਂ ਇਹਨਾਂ ਏਰੀਆ ਦੇ ਵਿੱਚ ਪਿਆ ਜੀ। ਤੇ ਉੱਥੋਂ ਆ ਰਹੇ ਸਾਂ ਜੀ ਸੇਵਾ ਕਰਕੇ, ਇੱਥੇ ਖੜੇ ਤੇ ਭਰਾ ਕੁਝ ਖੜੇ ਸਨ, ਉਹਨਾਂ ਨੇ ਆਵਾਜ਼ ਮਾਰੀ ਕਿ ਇੱਥੇ ਵੀ ਤੁਸੀਂ ਆ ਵੇਖਿਓ ਵੀਰ ਜੀ, ਸਾਡਾ ਦੁੱਖ ਸਾਡਾ ਤੇ ਸਾਂਝਾ ਕਰੋ ਸੰਗਤਾਂ ਦੇ ਨਾਲ। ਤੇ ਉਹ ਆਪਾਂ ਫਿਰ ਉਹਨਾਂ ਵੀਰਾਂ ਕੋਲੋਂ ਜਾਣਕਾਰੀ ਲੈ ਕੇ ਤੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਜੀ। ਉਹ ਤਸਵੀਰ ਵਿਖਾਈ ਨਹੀਂ ਜਾ ਸਕਦੀ, ਭਰਾ ਰੋ ਪਏ ਜੀ ਉਹ। ਸੰਗਤ ਜੀ, ਉਹਨਾਂ ਦਾ ਦੁੱਖ ਜਿਹੜਾ ਨਾ ਸੀ, ਵੇਖਿਆ ਨਹੀਂ ਜਾਂਦਾ, ਦਰਦ ਇੰਨਾ, ਇੰਨਾ ਦਰਦ ਦਿਲਾਂ ਦੇ ਵਿੱਚ। ਸੰਗਤ ਜੀ, ਬੇਨਤੀ ਕਰਾਂਗੇ ਕਿ ਐਵੇਂ ਨਾ ਹੋਵੇ ਜਿਵੇਂ ਦਿੱਲੀ ਮੋਰਚੇ 'ਚ ਹੋ ਗਿਆ ਸੀ ਜੀ। ਪਹਿਲਾ ਮਹੀਨਾ, ਡੇਢ ਮਹੀਨਾ ਬਹੁਤ ਜ਼ਿਆਦਾ ਸੇਵਾ ਉੱਥੇ ਹੋਈ ਜੀ। ਉੱਥੇ ਬਦਾਮਾਂ ਦੇ, ਕਾਜੂ, ਖੀਰਾਂ ਦੇ ਲੰਗਰ ਲੱਗੇ ਜੀ, ਬਹੁਤ ਲੰਗਰ ਲੱਗੇ। ਪਰ 26 ਜਨਵਰੀ ਤੋਂ ਬਾਅਦ ਫਿਰ ਉੱਥੇ ਜੀ ਉਹੋ ਹੀ ਲੰਗਰ ਜਿਹੜੇ ਸੰਤਾਂ ਮਹਾਂਪੁਰਸ਼ਾਂ ਬਾਬਿਆਂ ਲਾਏ ਸੀ, ਉਹ ਫਿਰ ਚੱਲੇ ਇੱਕ ਸਾਲ। ਤੇ ਉਹ ਗੱਲ ਉਹ ਬਣ ਗਈ ਜਿਹੜੀ ਮਹੀਨੇ ਵਾਲੀ ਸੀ ਵੀ ਲੋਕਾਂ ਕਹਿਤਾ, ਕਹਾਵਤ ਬਣ ਗਈ ਜੀ, ਉੱਥੇ ਖੀਰਾਂ ਦੇ ਲੰਗਰ, ਉੱਥੇ ਬਦਾਮਾਂ ਦੇ ਲੰਗਰ, ਉੱਥੇ ਕਾਜੂਆਂ ਦੇ ਲੰਗਰ। ਉਹ ਗੱਲ ਅੱਜ ਵੀ ਚੱਲੀ ਜਾ ਰਹੀ ਆ। ਅੱਜ ਵੀ ਲੋਕ ਕਹਿ ਦਿੰਦੇ ਆ ਕਿ ਉੱਥੇ ਐਦਾਂ ਹੋਇਆ ਜੀ। ਪਰ ਸੰਗਤ ਜੀ, ਇਹ ਸੱਚ ਹੈ ਕਿ ਇੱਕ ਮਹੀਨੇ ਬਾਅਦ ਅਸਲੀ ਮੋਰਚਾ ਉਹ ਸ਼ੁਰੂ ਹੋਇਆ। ਤੇ ਸੰਗਤ ਜੀ, ਹੁਣ ਵੀ ਉਹ ਨਾ ਹੋਵੇ ਜ਼ੋਰ ਹੋ ਜੇ ਸੇਵਾ ਵਾਲਾ, ਤੇ ਜਦੋਂ ਅਸਲੀ ਸੇਵਾ ਦੀ ਲੋੜ ਪੈਣੀ ਆ, ਉਦੋਂ ਫਿਰ ਸੇਵਾਦਾਰ ਪਹੁੰਚਣ ਨਾ, ਉਹ ਮਾੜੀ ਗੱਲ ਆ ਜੀ। ਆਪਾਂ ਇਹਨਾਂ ਦਾ ਦਰਦ ਵੰਡਾਈਏ, ਆਪਾਂ ਕਣਕਾਂ ਬਚਾਉਣੀਆਂ ਇਹਨਾਂ ਭਰਾਵਾਂ ਦੀਆਂ। ਆਪਾਂ ਜੀ ਜਿੰਨਾ ਹੋ ਸਕੇ ਆਪਾਂ ਕਰੀਏ। ਆਹ ਟਰਾਲੀਆਂ ਜਾ ਰਹੀਆਂ ਸੇਵਾ ਕਰਕੇ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਸਭ ਸੇਵਾ ਕਰਕੇ ਵਾਪਸ ਜਾ ਰਹੀਆਂ ਟਰਾਲੀਆਂ ਜੀ। ਤੇ ਭਰਾ ਉੱਥੇ ਹੁਣ ਮਿੱਟੀ ਦੀ ਸੇਵਾ ਚੱਲ ਰਹੀ ਆ ਜੀ, ਮਿੱਟੀ ਦੀ ਸੇਵਾ ਚੱਲ ਰਹੀ ਆ। ਲੋੜ ਵੀ ਵੱਡੀ ਹੈ, ਜਿਨ੍ਹਾਂ ਬੰਨਾਂ ਦੇ ਟੁੱਟਣ ਕਰਕੇ ਸਾਡਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਉਹ ਬੰਨ੍ਹ ਜਿਹੜੇ ਉਹ ਬੰਨ੍ਹੇ ਜਾਣ। ਤੇ ਤਾਂ ਜੋ ਜੇ ਕਿਤੇ ਥੋੜਾ ਬਹੁਤਾ ਕੋਈ ਮੀਂਹ ਪੈਂਦਾ ਜਾਂ ਪਿੱਛੋਂ ਪਾਣੀ ਆਉਂਦਾ, ਉਹਦੇ ਨਾਲ ਨੁਕਸਾਨ ਨਾ ਹੋਵੇ ਸਾਡਾ ਕੋਈ ਜੀ। ਤੇ ਆਹ ਸੰਗਤ ਜੀ, ਆਹ ਸਾਡੀ ਤਰਾਸਦੀ ਜੇ ਸਾਡੇ Punjab ਦੀ, ਜੋ ਦੁੱਖ ਸਾਨੂੰ ਪਿਆ ਵਾ, ਉਹ ਤਸਵੀਰ ਆਪ ਜੀ ਨੂੰ ਵਿਖਾ ਰਹੇ ਆ ਆਪਾਂ ਜੀ। ਤੇ ਝੋਨੇ ਜਿਹੜੇ ਆ ਉਹ ਤੇ ਬਿਲਕੁਲ ਬਰਬਾਦ ਹੋ ਗਏ ਆ ਜੀ। ਤੇ ਆ ਜਿੱਦਾਂ ਗੀਤ ਚੱਲ ਰਿਹਾ ਟਰੈਕਟਰ ਤੇ, Punjab ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਬਸ ਗੁਰੂਆਂ ਦੀ ਕਿਰਪਾ ਨੇ ਬਚਾਉਣਾ ਇਹਨੂੰ Punjab ਨੂੰ ਜੀ। ਆ ਵੀ ਇਧਰੋਂ ਹੀ ਭਰਾ ਸਾਡੇ ਸੇਵਾ ਕਰਕੇ ਆ ਰਹੇ ਨੇ। ਇਹਨਾਂ ਨੂੰ ਪੁੱਛਦੇ ਆ ਭਰਾਵਾਂ ਨੂੰ ਵੀ ਕਿਹੜੇ ਕਿਹੜੇ ਨਗਰ ਤੋਂ ਇਹ ਸਾਡੇ ਵੀਰ ਆ ਰਹੇ ਸੇਵਾ ਕਰਕੇ ਜੀ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਭਰਾ ਜੀ ਠੀਕ ਠਾਕ ਜੀ? ਕਿਹੜੀ ਜਗ੍ਹਾ ਤੋਂ ਆਏ ਵੀਰ? ਹਾਂਜੀ, ਅਟਾਰੀ ਵਾਘਾ ਬਾਰਡਰ ਤੋਂ। ਲਓ, ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਇੱਧਰ ਗਏ ਆ ਪਿੰਡ ਜਿਹੜਾ ਰੱਤਾ, ਰੱਤੇ ਪਿੰਡ ਤੋਂ ਇਹ ਵੀ ਵੀਰ ਸੇਵਾ ਲੈ ਕੇ ਆਏ ਸੀ। ਉਹ ਪਿੱਛੇ ਵੀ ਆ ਰਹੀਆਂ ਟਰਾਲੀਆਂ ਜੀ। ਇਹ ਆਹ ਵੇਖੋ, ਇਹ ਸੇਵਾ ਵਾਲੀ ਵੀ ਕੋਈ ਕਮੀ ਨਹੀਂ। ਔਰ ਹੁਣ ਅੱਗੇ ਜਿਹੜੀ ਲੋੜ ਪੈਣੀ ਆ, ਉਹ ਜਿਹੜੀ ਪੈਣੀ ਆ ਇਹਨਾਂ ਵੀਰਾਂ ਦੀ ਕਣਕ ਬਚਾਉਣ ਦੀ ਜੀ। ਆਹ ਵੇਖੋ ਹਾਲਾਤ ਜੀ, ਇੱਥੇ ਖਲੋਤਾ ਨਹੀਂ ਜਾਂਦਾ ਜਿਹੜੇ ਘਰ ਆ ਜੀ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਡਾਕਟਰੀ ਸਹਾਇਤਾ, ਉਹਦੀ ਵੀ ਵੱਡੀ ਲੋੜ ਪੈਣੀ ਆ ਜੀ। ਤੇ ਇਹਨਾਂ ਦੀ ਕਣਕ ਬਚਾਉਣ ਵਾਸਤੇ ਵੀ ਆਪਾਂ ਮਦਦ ਕਰੀਏ ਜੀ ਵੱਧ ਤੋਂ ਵੱਧ ਜਿੰਨਾ ਹੋ ਸਕੇ। ਜਿੱਦਾਂ ਕਿ ਅਸੀਂ ਤਿੰਨ ਚਾਰ ਭਰਾ ਅਸੀਂ ਇਕੱਠੇ ਜਿਹੜੇ ਰਹਿੰਦੇ ਸੀ, ਮਿਲ ਕੇ ਫੈਸਲਾ ਲੈ ਕੇ ਅਸੀਂ ਇੰਨਾ ਜਿੰਨੀ ਕੁ ਸਮਰੱਥਾ ਪਾਤਸ਼ਾਹ ਨੇ ਬਖਸ਼ੀ ਆ, ਤਿੰਨ ਚਾਰ ਕਿਸਾਨਾਂ ਦੀ ਅਸੀਂ ਕਣਕ ਬਚਾਵਾਂਗੇ ਜੀ। ਇਦਾਂ ਹੀ ਸਾਰੇ ਭਰਾ ਸਮਰੱਥਾ ਅਨੁਸਾਰ ਇੱਕ ਕਿਸਾਨ ਦੀ, ਦੋ ਕਿਸਾਨ ਦੀ, ਜਿੰਨੀ ਆਪਾਂ ਮਦਦ ਕਰ ਸਕੀਏ ਤੇ ਆਪਾਂ ਇਹਨਾਂ ਦੀ ਕਣਕ ਬਚਾਈਏ ਜੀ ਆਪਾਂ ਇਹਨਾਂ ਦੀ। ਤੇ ਇਹ ਦੁੱਖ ਤੁਹਾਨੂੰ ਪਤਾ ਹੀ ਆ, ਦਰਿਆ ਦਿਲ ਪੰਜਾਬੀ, ਇਹਨਾਂ ਦੁੱਖ ਬੋਲ ਕੇ ਨਹੀਂ ਦੱਸਣਾ ਕਿਸੇ ਨੂੰ ਜੀ। ਆਹ ਵੇਖੋ ਪਾਣੀ ਕਿੱਦਾਂ ਜਾ ਰਿਹਾ ਜੀ, ਲਹਿ ਰਿਹਾ। ਤੇ ਨਾ ਬੋਲ ਕੇ ਦੁੱਖ ਨਹੀਂ ਦੱਸਣਾ, ਇਹ ਸਾਨੂੰ ਵੰਡਾਉਣਾ ਪੈਣਾ। ਵੱਡੇ ਜਿਗਰਿਆਂ ਦੇ ਮਾਲਕ ਨੇ ਜੀ। ਇਹ ਨੁਕਸਾਨ ਨੂੰ ਹੱਸ ਕੇ ਜਰਨ ਵਾਲੇ ਨੇ, ਪਰ ਨੁਕਸਾਨ ਇੰਨਾ ਵੱਡਾ ਜ਼ਿਆਦਾ ਵਾ ਕਿ ਸਾਨੂੰ ਨਾਲ ਸਮਝਣਾ ਪੈਣਾ। ਤੇ ਆ ਬਰਬਾਦੀ ਦੀ ਤਸਵੀਰ ਆ, ਕਿੰਨੇ ਦਿਨ ਹੋ ਗਏ ਅੱਜ ਪਾਣੀ ਲੱਥੇ ਨੂੰ, ਤੇ ਫਿਰ ਵੀ ਆਹ ਰੂਪ ਆ ਜੀ ਅਜੇ ਵੀ।